ਦੀਵਾਲੀ ਵਾਲੇ ਦਿਨ ਗੁਰਦਾਸਪੁਰ ਦੇ ਦੁਰਾਂਗਲਾ ਰੋਡ ਤੇ ਪਿੰਡ ਹੱਲਾ ਤੋਂ ਬਰਨਾਲਾ ਨੂੰ ਜਾਂਦੀ ਇੱਕ ਲਿੰਕ ਰੋਡ ਤੇ ਇੱਕ ਭਿਆਨਕ ਸੜਕ ਦੁਰਘਟਨਾ ਦੌਰਾਨ ਇੱਕ ਗਰਭਵਤੀ ਮਹਿਲਾ, ਉਸ ਦੇ ਪੇਟ ਵਿੱਚ ਪਲ ਰਹੇ ਬੱਚੇ ਅਤੇ 3 ਸਾਲਾ ਬੱਚੀ ਦੀ ਮੌਤ ਹੋਣ ਦੀ ਦਰਦਨਾਕ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਗਰਭਵਤੀ ਔਰਤ ਕਾਜਲ ਆਪਣੇ ਜੀਜੇ ਮਨੂ ਦੇ ਨਾਲ ਬਥਵਾਲਾ ਪਿੰਡ ਤੋਂ 3 ਸਾਲਾ ਬੱਚੀ ਪ੍ਰਿੰਸੀ ਨਾਲ ਮੋਟਰਸਾਈਕਲ ਤੇ ਜਾ ਰਹੀ ਸੀ ਕਿ ਇੱਕ ਟਰੱਕ ਦੀ ਚਪੇਟ ਵਿੱਚ ਆ ਗਏ। ਦੁਰਘਟਨਾ ਇੰਨੀ ਭਿਆਨਕ ਸੀ ਕਿ ਟਰੱਕ ਦਾ ਟਾਇਰ ਗਰਭਵਤੀ ਔਰਤ ਕਾਜਲ ਦੇ ਅਤੇ ਬੱਚੀ ਦੇ ਉੱਪਰੋਂ ਨਿਕਲ ਗਿਆ, ਜਿਸ ਕਾਰਨ ਬੱਚੀ ਦਾ ਸਿਰ ਧੜ ਤੋਂ ਅਲੱਗ ਹੋ ਗਿਆ ਅਤੇ ਕਾਜਲ ਦੀ ਵੀ ਮੌਤ ਹੋ ਗਈ। ਕਾਜਲ ਦਾ ਜੀਜਾ ਬਾਲ-ਬਾਲ ਬਚ ਗਿਆ। ਦੂਜੇ ਪਾਸੇ ਟਰੱਕ ਡਰਾਈਵਰ ਮੌਕੇ ਤੋਂ ਟਰੱਕ ਛੱਡ ਕੇ ਫਰਾਰ ਹੋ ਗਿਆ। ਆਓ ਦੇਖਦੇ ਹਾਂ ਇੱਕ ਰਿਪੋਰਟ।
ਸਰ, ਇਹ ਕੀ ਹਾਦਸਾ ਹੋਇਆ ਤੇ ਕਿੱਥੇ ਹੋਇਆ ਜੀ?
ਇਹ ਜੀ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਨਾ ਲਿੰਕ ਰੋਡ ਜਿਹੜਾ ਬਰਨਾਲੇ ਲਿੰਕ ਰੋਡ ਪੁਲੀ ਤੋਂ ਜਾਂਦਾ, ਉੱਥੇ ਇੱਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ। ਜਿਹੜਾ ਨਾ ਮੋਟਰਸਾਈਕਲ ਦੇ ਜਿਹੜੀ ਸਵਾਰੀਆਂ ਸੀ, ਉਹ ਟਰੱਕ ਦੇ ਨਾਲ ਐਕਸੀਡੈਂਟ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ। ਜਦੋਂ ਅਸੀਂ ਮੌਕੇ ਤੇ ਗਏ ਆ, ਉੱਥੇ ਇੱਕ ਲੇਡੀ ਜਿਨ੍ਹਾਂ ਦਾ ਨਾਂ ਕਾਜਲ, ਇੱਕ ਉਹਨਾਂ ਦਾ ਬੱਚਾ ਸੀ 3 ਕੁ ਸਾਲ ਦਾ, ਉਹਦਾ ਨਾਂ ਪ੍ਰਿੰਸ ਸੀ, ਤੇ ਉਹ ਜਿਹੜੇ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ ਸੀ ਟਰੱਕ ਦੇ ਥੱਲੇ ਆਉਣ ਕਾਰਨ।
ਇਹ ਪ੍ਰੈਗਨੈਂਟ ਸੀ ਲੇਡੀ?
ਹਾਂਜੀ, ਲੇਡੀ ਪ੍ਰੈਗਨੈਂਟ ਸੀ, ਉਹ ਬੱਚੇ ਦੀ ਵੀ ਡੈਥ ਹੋ ਗਈ।
ਇਹ ਲਗਭਗ ਕਾਰਨਾਂ ਦਾ ਪਤਾ ਲੱਗਾ ਜੀ ਜਾਂ ਕੋਈ ਮਿਸਬੈਲੈਂਸ ਹੋਇਆ ਜਾਂ?
ਇਹ ਜੀ ਹਾਲੇ ਤੱਕ ਦਾ ਜੋ ਆ ਵੀ ਇਹ ਓਵਰਟੇਕ ਕਰਨ ਲੱਗੇ ਸੀ ਟਰੱਕ ਨੂੰ, ਤੇ ਫਿਰ ਉਸ ਦੌਰਾਨ ਜਿਹੜਾ ਵਾ ਇਨਬੈਲੈਂਸ ਹੋ ਗਿਆ ਜਾਂ ਕੋਈ ਮਤਲਬ ਇਹਦੇ ਬਾਰੇ ਹਲੇ ਕਲੀਅਰ ਨਹੀਂ ਕਹਿ ਸਕਦੇ ਵੀ ਕਿਸ ਵਜ੍ਹਾ ਕਰਕੇ ਜਿਹੜਾ ਵੀ ਉਹ ਜਿਹੜੀ ਪਿੱਛੋਂ ਡਿੱਗ ਗਏ ਲੇਡੀਜ਼ ਤੇ ਉਹਨਾਂ ਦਾ ਬੱਚਾ, ਉਹ ਫਿਰ ਟਰੱਕ ਦੇ ਪਿਛਲੇ ਟਾਇਰਾਂ 'ਚ ਆਉਣ ਕਰਕੇ ਉਹਨਾਂ ਦੀ ਡੈਥ ਹੋ ਗਈ।
ਇਹ ਸਰ ਕਿੱਧਰੋਂ ਆ ਰਹੇ ਸੀਗੇ? ਟਰੱਕ ਵਾਲਾ ਕਿੱਧਰੋਂ ਆ ਰਿਹਾ ਸੀ, ਕਿੱਧਰੋਂ ਆ ਰਹੇ ਸੀ ਜੀ?
ਇਹ ਜੀ ਇੱਥੋਂ ਦਰਾਂਗਲੇ ਸਾਈਡ ਤੋਂ ਲੈ ਕੇ ਆ ਰਿਹਾ ਸੀ, ਇੱਥੇ ਖਾਦ ਲੱਦੀ ਹੋਈ ਆ, ਤੇ ਇਹ ਵੀ ਉੱਥੋਂ ਇਹਨਾਂ ਦਾ ਪਿੰਡ ਜਿਹੜਾ ਜਿਹਨਾਂ ਦੀ ਡੈਥ ਹੋਈ ਆ, ਇੱਥੇ ਕਿਤੇ ਰਿਸ਼ਤੇਦਾਰੀ 'ਚ ਵਿਆਹ ਹੋਏ ਸੀਗੇ ਹਰਦੋਤ ਵਾਲੇ। ਤੇ ਇਹ
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਜੀ ਤੁਹਾਡੇ ਵੱਲੋਂ?
ਅਸੀਂ ਜੀ ਹੁਣ ਮੌਕੇ ਤੇ ਜਿਹੜੀ ਆ ਉਹਨਾਂ ਦੀ ਜਿਹੜੀਆਂ ਬੋਡੀਜ਼ ਮੋਰਚਰੀ 'ਚ ਰਖਾ ਤੀਆਂ ਨੇ ਤੇ ਗੱਡੀ ਜਿਹੜੀ ਅਸੀਂ ਇੱਥੇ ਲਿਆਏ ਆ, ਤੇ ਹੁਣ ਅਸੀਂ ਇਹਨਾਂ ਦੇ ਖਿਲਾਫ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹ ਅਮਲ 'ਚ ਲਿਆਉਣ ਲੱਗੇ।